ਅਠਾਈ ਤਰੀਕ ਨੂੰ PUNBUS ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਪ੍ਰਾਈਵੇਟ ਮਾਲਕਾਂ ਦੀਆਂ ਪਾਉਣ ਜਾ ਰਹੇ ਆ। ਜੇ ਉਹ ਟੈਂਡਰ ਖੁੱਲ੍ਹਦੇ ਆ ਤੇ ਤੁਰੰਤ ਹੜਤਾਲ ਹੋਏਗੀ। ਜੇ ਉਹ ਟੈਂਡਰ ਰੱਦ ਕਰ ਦਿੱਤੇ ਜਾਂਦੇ ਜਾਂ ਅਗਾਂਹ ਕਰ ਦਿੱਤੇ ਜਾਂਦੇ ਆ, ਤੇ ਉਸ ਤੋਂ ਬਾਅਦ ਅਗਲੀ ਜਿਹੜੀ ਸਾਡੀ ਗੇਟ ਰੈਲੀ ਉਹ ਦੋ ਤਰੀਕ ਨੂੰ ਹੋਏਗੀ। ਸਪਸ਼ਟ ਹੈ ਜੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਲਈ ਅਸੀਂ ਉਹ ਮੰਗਾਂ ਦੇ ਉੱਪਰ ਲੜਾਈ ਜਿਹੜੀ ਆ ਅੱਠ, ਨੌ ਤੇ ਦਸ ਤਰੀਕ ਨੂੰ ਤਿੰਨ ਰੋਜ਼ਾ ਹੜਤਾਲ ਕਰਨ ਜਾ ਰਹੇ ਹਾਂ। ਉਹ ਮਜਬੂਰੀ 'ਚ ਹੜਤਾਲ ਦੇ ਰਾਹ ਤੇ ਜਾਣਾ ਪਏਗਾ। ਸੋ ਸਾਡੀ ਤਾਂ ਆਮ ਜਨਤਾ ਨੂੰ ਵੀ ਅਪੀਲ ਆ ਕਿ ਇਹਨਾਂ ਸਰਕਾਰੀ ਅਦਾਰਿਆਂ ਨੂੰ ਬਚਾਉਣ ਵਾਸਤੇ ਕੋਸ਼ਿਸ਼ ਕਰੀਏ।
ਲੁਧਿਆਣਾ ਦੇ ਵਿੱਚ ਸੂਬਾ ਪੱਧਰੀ PRTC ਅਤੇ PUNBUS ਦੇ ਕੱਚੇ ਮੁਲਾਜ਼ਮਾਂ ਵੱਲੋਂ ਮੀਟਿੰਗ ਕੀਤੀ ਗਈ ਹੈ ਔਰ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ। ਕਈ ਵੱਡੇ ਆਪਣੀਆਂ ਮੰਗਾਂ ਨੂੰ ਲੈ ਕੇ ਫੈਸਲੇ ਲਿੱਤੇ ਗਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੜਤਾਲ ਤੇ ਵੀ ਜਾ ਰਹੇ ਨੇ। ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਇਹ ਦੁਬਾਰਾ ਹੜਤਾਲ ਤੇ ਜਾ ਰਹੇ ਨੇ? ਸਰਕਾਰ ਦੇ ਨਾਲ ਕੀ ਰਾਬਤਾ ਨਹੀਂ ਬਣਿਆ? ਮੇਰੇ ਨਾਲ ਉਹ ਆਗੂ ਨੇ ਯੂਨੀਅਨ ਦੇ। ਕੀ ਸਰਕਾਰ ਦੇ ਨਾਲ ਰਾਬਤਾ ਨਹੀਂ ਬਣਿਆ? ਕਿਉਂਕਿ ਥੋੜੇ ਦਿਨਾਂ ਪਹਿਲੇ ਤੁਸੀਂ ਹੜਤਾਲ ਕੀਤੀ ਸੀ, ਫਿਰ ਵਾਪਸ ਲੈ ਲਈ। ਤੁਸੀਂ ਕਈ ਵਾਰ ਹੜਤਾਲ ਤੇ ਜਾਂਦੇ ਹੋ, ਵਾਪਸ ਆ ਜਾਂਦੇ ਹੋ। ਕੀ ਕਾਰਨ ਕੀ ਰਹਿੰਦਾ ਹੈ? ਸਰਕਾਰ ਦੇ ਨਾਲ ਜਿਹੜੀ ਮੀਟਿੰਗ ਹੋਈ ਬੇਸਿੱਟਾ ਨਿਕਲੀ?
ਬਿਲਕੁਲ ਜੀ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਹੜਤਾਲ ਇਸ ਕਰਕੇ ਕਰਦੇ ਹਾਂ ਕਿਉਂਕਿ ਅਸੀਂ ਆਪਣੀਆਂ ਮੰਗਾਂ, ਕਿਉਂਕਿ ਅਸੀਂ ਦੋ ਹਜ਼ਾਰ ਸੱਤ ਤੋਂ PRTC ਚਾਰ ਤੋਂ ਤੇ PUNBUS ਦੇ ਵਿੱਚ ਦੋ ਹਜ਼ਾਰ ਸੱਤ ਤੋਂ ਭਰਤੀ ਹੋਏ ਮੁਲਾਜ਼ਮ ਹਾਂ। ਅਸੀਂ ਆਊਟਸੋਰਸਿੰਗ ਅਤੇ ਕੰਟਰੈਕਟ ਤੇ ਕੰਮ ਕਰ ਰਹੇ ਹਾਂ। ਸਰਕਾਰ ਨੇ ਸਾਡੇ ਨਾਲ ਵਾਅਦੇ ਵੀ ਕੀਤੇ ਸੀ ਸੱਤਾ 'ਚ ਆਉਣ ਤੋਂ ਪਹਿਲਾਂ ਕਿ ਤੁਹਾਨੂੰ ਪੱਕੇ ਕੀਤਾ ਜਾਏਗਾ, ਪਰੰਤੂ ਪੱਕੇ ਨਹੀਂ ਕੀਤਾ ਜਾ ਰਿਹਾ। ਨਿਰੰਤਰ ਚਾਰ ਸਾਲ ਹੋ ਗਏ ਸਰਕਾਰ ਨੂੰ ਆਈ ਨੂੰ, ਜਿੱਥੇ ਪੱਕੇ ਕਰਨ ਦੇ ਵਾਅਦੇ ਕਰਕੇ ਆਏ ਸੀ ਤੇ ਤਿੰਨ ਚਾਰ ਠੇਕੇਦਾਰ ਬਦਲਤੇ ਇਹਨਾਂ ਨੇ। ਠੇਕੇਦਾਰ ਰਾਹੀਂ ਸ਼ੋਸ਼ਣ ਕਰਾਇਆ ਜਾ ਰਿਹਾ, ਠੇਕੇਦਾਰ ਈਪੀਐਫ ਈਐਸਆਈ ਦੇ ਪੈਸੇ ਲੈ ਕੇ ਭੱਜ ਜਾਂਦਾ। ਉਸ ਤੋਂ ਬਾਅਦ ਅਸੀਂ ਲਗਾਤਾਰ ਨਿਰੰਤਰ ਹੜਤਾਲਾਂ, ਧਰਨੇ, ਮੁਜ਼ਾਹਰੇ ਕਰਦੇ ਹਾਂ। ਪਹਿਲਾਂ ਅਸੀਂ ਵੈਸੇ ਰਾਬਤੇ ਬਣਾਉਂਦੇ ਰਹੇ ਕਿ ਮੀਟਿੰਗਾਂ ਹੋ ਜਾਣ, ਕੋਈ ਹੱਲ ਨਿਕਲ ਆਵੇ। ਹੁਣ ਅਸੀਂ ਹੜਤਾਲ, ਧਰਨਾ, ਮੁਜ਼ਾਹਰਾ ਦਿੰਦੇ ਹਾਂ, ਸਾਨੂੰ ਮੀਟਿੰਗ ਮਿਲਦੀ ਆ, ਪਰੰਤੂ ਉਸ ਮੀਟਿੰਗ 'ਚ ਜਿੱਥੇ ਮੁੱਖ ਮੰਤਰੀ ਸਾਹਿਬ ਦੇ ਨਾਮ ਤੇ ਮੀਟਿੰਗ ਮਿਲਦੀ ਹੈ ਕਿ ਉਹ ਬੈਠਣਗੇ, ਉਹ ਨਹੀਂ ਬੈਠਦੇ। ਉਹਨਾਂ ਦੀ ਜਗ੍ਹਾ ਤੇ ਕੋਈ ਹੋਰ ਅਧਿਕਾਰੀ ਨੂੰ ਬਿਠਾ ਦਿੱਤਾ ਜਾਂਦਾ, ਜਾਂ ਫਿਰ ਕਹਿ ਸਕਦੇ ਕਿ ਉੱਥੋਂ ਮੀਟਿੰਗ ਤੋਂ ਸਾਨੂੰ ਖਾਲੀ ਹੱਥ ਵਾਪਸ ਆਉਣਾ ਪੈਂਦਾ, ਮੀਟਿੰਗ ਨਹੀਂ ਕਰਦੇ। ਹੁਣ ਵੀ ਅਸੀਂ ਹੜਤਾਲ ਕੀਤੀ ਸੀ ਪਿਛਲੇ ਦਿਨੀ ਤੇ ਸਾਨੂੰ ਮਾਣਯੋਗ ਟਰਾਂਸਪੋਰਟ ਮੰਤਰੀ ਜੀ ਦੀ ਮੀਟਿੰਗ ਮਿਲੀ ਸੀ। ਉਹ ਮੀਟਿੰਗ ਹੋਣ ਦੀ ਬਜਾਏ ਮਾਣਯੋਗ ਸਾਡੇ ਸਾਡੇ ਸੈਕਟਰੀ ਸਾਹਿਬ ਨੇ ਟਰਾਂਸਪੋਰਟ ਦੇ, ਉਹ ਬੈਠੇ ਤੇ ਉਸ ਮੀਟਿੰਗ ਦੇ ਵਿੱਚ ਜਿਹੜੀਆਂ ਸਾਡੀਆਂ ਪੁਰਾਣੀਆਂ ਮੰਨੀਆਂ ਹੋਈਆਂ ਮੰਗਾਂ ਨੇ, ਜਿਨ੍ਹਾਂ ਨੂੰ ਅਸੀਂ ਲਗਭਗ ਪੰਦਰਾਂ ਅਗਸਤ ਨੂੰ ਜਿਹੜੀਆਂ ਮੰਗਾਂ ਕਲੀਅਰ ਕਰਤੀਆਂ ਸੀ ਵੀ ਇਹ ਮੰਗਾਂ ਲਾਗੂ ਕਰ ਤੋਂ ਪੰਦਰਾਂ ਦਿਨਾਂ ਦੇ ਵਿੱਚ, ਉਹ ਵੀ ਹੁਣ ਤੱਕ ਲਾਗੂ ਨਹੀਂ ਕੀਤੀਆਂ। ਰੈਗੂਲਰ ਕਰਨ ਦੀ ਪਾਲਿਸੀ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਕਹਿ ਦਿੱਤਾ ਸੀ ਕਿ ਇੱਕ ਪਾਲਿਸੀ ਬਣਾਓ ਟਰਾਂਸਪੋਰਟ ਵਿਭਾਗ ਦੀ ਇਹਨਾਂ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਸਤੇ। ਇੱਕ ਜੁਲਾਈ ਨੂੰ ਫੈਸਲਾ ਹੋਇਆ ਸੀ, ਇੱਕ ਮਹੀਨੇ ਦੇ ਵਿੱਚ ਪਾਲਿਸੀ ਬਣਾਉਣੀ ਸੀ, ਪਰੰਤੂ ਹੁਣ ਤੱਕ ਕੋਈ ਵੀ ਪਾਲਿਸੀ ਨਹੀਂ ਬਣਾਈ ਗਈ। ਉਲਟਾ ਡਾਊਨ ਕੇਡਰ ਪਾਲਿਸੀ ਜਿਹਨੂੰ ਅਸੀਂ ਕਹਿੰਦੇ ਜਿਹੜੀ ਟੀਚਰਾਂ ਤੇ ਲਾਗੂ ਕੀਤੀ ਦੋ ਹਜ਼ਾਰ ਤੇਈ ਵਾਲੀ।
ਚਲੋ ਅਗ- ਅਗ- ਅਗਲਾ ਕੀ ਹੁਣ ਤੁਸੀਂ ਸਟੈਪ ਚੁੱਕਣ ਜਾ ਰਹੇ ਹੋ?
ਸਾਡਾ ਸਪਸ਼ਟ ਹੈ ਜੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਲਈ ਅਸੀਂ ਉਹ ਮੰਗਾਂ ਦੇ ਉੱਪਰ ਲੜਾਈ ਜਿਹੜੀ ਆ ਅੱਠ, ਨੌ ਤੇ ਦਸ ਤਰੀਕ ਨੂੰ ਤਿੰਨ ਰੋਜ਼ਾ ਹੜਤਾਲ ਕਰਨ ਜਾ ਰਹੇ ਹਾਂ। ਸੋ ਉਹਦੇ ਨਾਲ ਹੀ ਇਹ ਹੈ ਕਿ ਸਾਡੇ ਵਿਭਾਗਾਂ ਦਾ ਨਿੱਜੀਕਰਨ ਕੀਤਾ ਜਾ ਰਿਹਾ। ਉਹ ਨਿੱਜੀਕਰਨ ਨੂੰ ਰੋਕਣ ਵਾਸਤੇ ਅਠਾਈ ਤਰੀਕ ਨੂੰ ਅਸੀਂ ਗੇਟ ਰੈਲੀਆਂ ਕਰਾਂਗੇ। ਅਠਾਈ ਤਰੀਕ ਨੂੰ PUNBUS ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਪ੍ਰਾਈਵੇਟ ਮਾਲਕਾਂ ਦੀਆਂ ਪਾਉਣ ਜਾ ਰਹੇ ਆ। ਜੇ ਉਹ ਟੈਂਡਰ ਖੁੱਲ੍ਹਦੇ ਆ ਤੇ ਤੁਰੰਤ ਹੜਤਾਲ ਹੋਏਗੀ। ਜੇ ਉਹ ਟੈਂਡਰ ਰੱਦ ਕਰ ਦਿੱਤੇ ਜਾਂਦੇ ਜਾਂ ਅਗਾਂਹ ਕਰ ਦਿੱਤੇ ਜਾਂਦੇ ਆ, ਤੇ ਉਸ ਤੋਂ ਬਾਅਦ ਅਗਲੀ ਜਿਹੜੀ ਸਾਡੀ ਗੇਟ ਰੈਲੀ ਉਹ ਦੋ ਤਰੀਕ ਨੂੰ ਹੋਏਗੀ, ਕਿਉਂਕਿ ਦੋ ਤਰੀਕ ਨੂੰ ਦੋ ਦਸੰਬਰ ਨੂੰ PRTC ਦਾ ਜਿਹੜਾ ਵਾ ਉਹ ਕਿਲੋਮੀਟਰ ਸਕੀਮ ਬੱਸਾਂ ਉਧਰ ਵੀ ਲੈ ਕੇ ਆਏ ਪ੍ਰਾਈਵੇਟ ਮਾਲਕਾਂ ਦੀ, ਉਹ ਪੈਣਗੀਆਂ, ਉਹਦੇ ਤੇ ਗੇਟ ਰੈਲੀ ਕਰਾਂਗੇ। ਜੇ ਖੁੱਲ੍ਹਦੇ ਟੈਂਡਰ ਤੇ ਤੁਰੰਤ ਉਸ ਦਿਨ ਵੀ ਹੜਤਾਲ ਕੀਤੀ ਜਾਏਗੀ। ਸੋ ਸਪਸ਼ਟ ਹੈ ਕਿ ਆਉਣ ਵਾਲੇ ਦਿਨ ਜਿਹੜੇ ਸਾਨੂੰ ਉਹ ਮਜਬੂਰੀ 'ਚ ਹੜਤਾਲ ਦੇ ਰਾਹ ਤੇ ਜਾਣਾ ਪਏਗਾ। ਸੋ ਸਾਡੀ ਤਾਂ ਆਮ ਜਨਤਾ ਨੂੰ ਵੀ ਅਪੀਲ ਆ ਕਿ ਇਹਨਾਂ ਸਰਕਾਰੀ ਅਦਾਰਿਆਂ ਨੂੰ ਬਚਾਉਣ ਵਾਸਤੇ ਕੋਸ਼ਿਸ਼ ਕਰੀਏ, ਕਿਉਂਕਿ
ਨਹੀਂ, ਮੇਰਾ ਮੇਰਾ ਸਵਾਲ ਤੁਹਾਡੇ ਨਾਲ ਇਹੀ ਹੈ, ਜਿਹੜੇ ਜਿਹੜੇ ਮੁਸਾਫਰ ਨੇ, ਜਿਹੜੇ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ, ਉਹ ਖੱਜਲ ਖੁਆਰ ਬਾਰ-ਬਾਰ ਹੁੰਦੇ ਨੇ। ਮੈਂ ਬਾਰ-ਬਾਰ ਇਹੀ ਸਵਾਲ ਕਰਦਾ ਤੁਹਾਨੂੰ।
ਬਿਲਕੁਲ, ਅਸੀਂ ਮਾਫੀ ਚਾਹੁੰਦੇ ਹਾਂ, ਉਹ ਸਾਡੇ ਪਰਿਵਾਰ ਨੇ ਜਿਨ੍ਹਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਇਹ ਜਿਹੜਾ ਸਰਕਾਰੀ ਅਦਾਰਾ ਟਰਾਂਸਪੋਰਟ ਦਾ, ਇਹ ਲੋਕਾਂ ਨਾਲ ਜੁੜਿਆ ਅਦਾਰਾ ਵਾ, ਕਿਉਂਕਿ ਜੇਕਰ ਇਸ ਵਿਭਾਗ ਦੇ ਵਿੱਚ ਸਰਕਾਰੀ ਬੱਸਾਂ ਪੈਣਗੀਆਂ ਤੇ ਲੋਕਾਂ ਨੂੰ ਵੀ ਸਫ਼ਰ ਸਹੂਲਤਾਂ ਤਾਂ ਹੀ ਮਿਲਣੀਆਂ। ਅੱਜ ਇਹ ਬਿਲਕੁਲ, ਅਸੀਂ ਬੱਸਾਂ ਦੀ ਗੱਲ ਕਰ ਰਹੇ ਹਾਂ ਕਿ ਬੱਸਾਂ ਸਾਡੇ ਵਿਭਾਗ ਚੋਂ ਲਗਾਤਾਰ ਕੰਡਮ ਹੋ ਰਹੀਆਂ।
ਤੁਸੀਂ ਕੰਡਮ ਬੱਸਾਂ ਦੀ ਗੱਲ ਕਰ ਰਹੇ ਸੀ।
ਅੱਜ ਸਾਡੇ ਪਿੰਡਾਂ ਦੇ, ਸ਼ਹਿਰਾਂ ਦੇ ਰੂਟ ਜਿਹੜੇ ਬੰਦ ਪਏ ਆ, ਜਿਹੜੇ ਸਾਡੇ ਬੱਚਿਆਂ ਨੇ ਪਿੰਡਾਂ ਤੋਂ ਸ਼ਹਿਰਾਂ ਲਈ ਚੰਗੀ ਸਿੱਖਿਆ ਲਈ ਪੜ੍ਹਨ ਵਾਸਤੇ ਆਉਣਾ ਜਾਂ ਕੰਮਾਂ ਕਾਰਾਂ ਵਾਸਤੇ ਪਿੰਡਾਂ ਤੋਂ ਸ਼ਹਿਰਾਂ ਨੂੰ ਆਉਣਾ, ਉਹਨਾਂ ਨੂੰ ਜਿਹੜੀ ਸਫ਼ਰ ਸਹੂਲਤ ਉਹ ਬੰਦ ਹੁੰਦੀ ਜਾ ਰਹੀ ਆ। ਜੇਕਰ ਇਹ ਟਰਾਂਸਪੋਰਟ ਵਿਭਾਗ ਦੇ ਵਿੱਚ ਨਵੀਆਂ ਬੱਸਾਂ ਵਿਭਾਗ ਦੀਆਂ ਨਾ ਪਈਆਂ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਦੀ ਸਫ਼ਰ ਸਹੂਲਤ ਬੰਦ ਹੋ ਜੂ। ਜੇਕਰ ਪ੍ਰਾਈਵੇਟ ਕਿਲੋਮੀਟਰ ਬੱਸਾਂ ਪੈ ਗਈਆਂ ਤੇ ਕਲੀਅਰ ਹੈ ਕਿ ਜਿਹੜੇ ਸਾਡੇ ਨੌਜਵਾਨ ਅੱਜ ਪੜ੍ਹਨ ਦੇ, ਉਹਨਾਂ ਵਾਸਤੇ ਸਰਕਾਰੀ ਵਿਭਾਗਾਂ ਦੇ ਵਿੱਚੋਂ ਰੁਜ਼ਗਾਰ ਖਤਮ ਹੋ ਜਾਊਗਾ। ਸੋ ਸਾਡੀ ਮੰਗ ਹੈ ਕਿ ਸਰਕਾਰ ਸਰਕਾਰੀ ਵਿਭਾਗ ਦੇ ਵਿੱਚ ਸਰਕਾਰੀ ਬੱਸਾਂ ਪਾਵੇ, ਲੋਕਾਂ ਲਈ ਰੁਜ਼ਗਾਰ ਦੇ ਸਾਧਨ ਪੈਦਾ ਕਰੇ ਤੇ ਜਿਹੜੇ ਮੁਲਾਜ਼ਮ, ਜਿਹੜੇ ਨੌਜਵਾਨ ਇੱਥੇ ਨੌਕਰੀਆਂ ਕਰਦੇ, ਉਹਨਾਂ ਨੂੰ ਰੈਗੂਲਰ ਕਰੇ।
ਚਲੋ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੁਲਾਜ਼ਮ ਇੱਕ ਵਾਰ ਫੇਰ ਹੜਤਾਲ ਤੇ ਜਾਣਗੇ, ਕਿਉਂਕਿ ਕਿਲੋਮੀਟਰ ਸਕੀਮ ਨੂੰ ਲੈ ਕੇ ਵੀ ਰੋਸ ਵਿੱਚ ਇਹ ਨਜ਼ਰ ਆ ਰਹੇ ਨੇ। ਔਰ ਜਿਹੜੇ ਲੋਕ ਸਫ਼ਰ ਕਰਦੇ ਨੇ ਸਰਕਾਰੀ ਬੱਸਾਂ ਦੇ ਵਿੱਚ, ਪੰਜਾਬ ਦੀ ਜਨਤਾ ਅਗਰ ਉਹ ਇਸ ਖਬਰ ਨੂੰ ਦੇਖ ਰਹੀ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ। ਪਰ ਇਹ ਆਖਦੇ ਨੇ ਕਿ ਸਾਡੀ ਮਜਬੂਰੀ ਹੈ ਔਰ ਸਰਕਾਰ ਦੇ ਅੱਗੇ ਕਈ ਵਾਰ ਇਹਨਾਂ ਨੇ ਆਪਣੀਆਂ ਮੰਗਾਂ ਰੱਖੀਆਂ, ਪਰ ਮੰਗਾਂ ਨਹੀਂ ਮੰਨੀਆਂ ਗਈਆਂ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, Ludhiana.